ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਗੋਲੀ ਚੱਲਦੀ ਰਹੀ ਨਾਵਲ ਦੇ ਭਾਗ ਤੇਰ੍ਹਵੇਂ ਬਾਰੇ। ਸੋ ਭਾਗ ਬਾਰ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਡਾਕੂ ਵਰਿਆਮ ਸਿੰਘ ਹੁੰਦਾ ਹੈ, ਉਹ ਕਿਸ਼ਨ ਸਿੰਘ ਦੇ ਕੋਲ ਆਉਂਦਾ ਹੈ ਤੇ ਉਸ ਤੋਂ ਮਾਫੀ ਮੰਗਦਾ ਹੈ ਤੇ ਨਿਹਾਲੋ ਨੂੰ ਵਾਪਸ ਕਰ ਦਿੰਦਾ ਉਹ। ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕੁਦਰਤ ਦਾ ਅਸੂਲ ਹੈ ਕਿ ਸਮੁੰਦਰ ਵਿੱਚ ਤੂਫਾਨ ਆਉਣ ਤੋਂ ਕੋਈ ਤਿੰਨ ਘੰਟੇ ਪਹਿਲਾਂ ਸਮੁੰਦਰ ਬਿਲਕੁਲ ਸ਼ਾਂਤ ਹੋ ਜਾਂਦਾ ਹੈ, ਕੋਈ ਵੱਡੀ ਛੱਲ ਨਹੀਂ ਉੱਠਦੀ। ਹਨੇਰੀ ਜਾਂ ਝੱਖੜ ਨੇ ਆਉਣਾ ਹੋਵੇ ਤਾਂ ਹਵਾ ਰੁਕ ਜਾਂਦੀ ਹੈ ਤੇ ਘੁੱਟ ਹੋ ਜਾਂਦਾ ਹੈ। ਸਿਆਣੇ ਉਸ ਸ਼ਾਂਤੀ ਜਾਂ ਘੁੱਟ ਤੋਂ ਖਿਆਲ ਕਰ ਲੈਂਦੇ ਨੇ ਕਿ ਜ਼ਰੂਰ ਕੋਈ ਵੱਡੀ ਹਨੇਰੀ ਜਾਂ ਅਸ਼ਾਂਤੀ ਆਵੇਗੀ, ਪਰ ਮੂਰਖ ਨਹੀਂ ਸਮਝਦੇ। ਠੀਕ ਤਿਵੇਂ ਸ਼ਾਮੇ ਅਮਲੀ ਤੇ ਕਬਜ਼ੇ ਆ ਜਾਣ ਤੇ ਮੰਗੋ ਦਾ ਦਿਲ ਦਿਮਾਗ ਸ਼ਾਂਤ ਹੋ ਗਿਆ, ਪ੍ਰਤੀਤ ਹੋਇਆ ਬਿਲਕੁਲ ਠੰਡਾ ਤੇ ਜਮਿਆ ਹੋਇਆ ਬਰਫ਼ ਵਾਂਗ। ਡਾਕੂਆਂ ਪਾਸ ਉਹ ਰੋਈ ਤੇ ਤਰਲੇ ਕੀਤੇ ਕਿ ਉਸ ਨੂੰ ਛੱਡ ਦਿੱਤਾ ਜਾਵੇ। ਸਭ ਤੋਂ ਵੱਡਾ ਦੁੱਖ ਉਸ ਨੂੰ ਨਿਹਾਲੋ ਦਾ ਸੀਗਾ, ਪਰ ਜਿਉਂ ਹੀ ਉਸ ਨੂੰ ਰਾਤ ਦੇ ਹਨੇਰੇ ਵਿੱਚ ਇੱਕ ਖੂਹ ਤੇ ਲਿਜਾ ਕੇ ਸ਼ਾਮੇ ਅਮਲੀ ਦੇ ਹਵਾਲੇ ਕੀਤਾ, ਉਸ ਨੇ ਸ਼ਾਮੇ ਦੀ ਬਦਸੂਰਤ ਦੇਖੀ ਤਾਂ ਇੱਕਦਮ ਚੁੱਪ ਹੋ ਗਈ ਉਹ, ਜਿਵੇਂ ਉਸ ਦੇ ਜੋਸ਼ ਲਹੂ ਦੇ ਉਬਾਲੇ ਨੂੰ ਸਮਝ ਲੈ ਕੇ ਜਾਦੂ ਸ਼ਕਤੀ ਨੇ ਕੀਲ ਲਿਆ ਹੋਵੇ। ਲੈ ਬਈ ਅਮਲੀਆ, ਅਸੀਂ ਤੇਰੀ ਗੱਲ ਪੂਰੀ ਕਰ ਦਿੱਤੀ, ਹੁਣ ਤੂੰ ਜਾਣ ਤੇ ਇਹ ਜਾਣੇ। ਇਹ ਆਖ ਕੇ ਵਰਿਆਮ ਸਿੰਘ ਨੇ ਮੰਗੋ ਨੂੰ ਅਮਲੀ ਦੇ ਹਵਾਲੇ ਕਰ ਦਿੱਤਾ ਤੇ ਆਪ ਤੁਰਦੇ ਬਣੇ ਸੀ। ਮੰਗੋ ਹੈਰਾਨੀ ਨਾਲ ਦੋਹਾਂ ਨੂੰ ਦੇਖਦੀ ਹੋਈ ਚੁੱਪ ਖਲੋਤੀ ਰਹੀ। ਉਸ ਦੀਆਂ ਅੱਖਾਂ ਵਿੱਚ ਅਥਰੂ ਸੁੱਕ ਗਏ, ਬੁੱਲ ਖੁਸ਼ਕੀ ਨਾਲ ਮਿਟੇ ਰਹੇ। ਦਿਲੋਂ ਉੱਠ ਕੇ ਗਰਮ ਜਿਹੀ ਹਵਾ ਉਸ ਦੇ ਦਿਮਾਗ ਨੂੰ ਚੜ੍ਹ ਗਈ। ਵਰਿਆਮ ਸਿੰਘ ਚਲਿਆ ਗਿਆ, ਉਸ ਦੇ ਸਾਥੀ ਉਸ ਦੇ ਨਾਲ ਚਲੇ ਗਏ, ਨਿਹਾਲੋ ਨੂੰ ਨਾਲ ਲੈ ਗਏ ਉਹ। ਖੂਹ ਤੇ ਰਹਿ ਗਏ ਸਿਰਫ ਸ਼ਾਮਾ ਅਮਲੀ, ਉਸ ਦਾ ਰਿਸ਼ਤੇਦਾਰ ਦਿਆਲਾ, ਅਧਖੜ ਉਮਰ ਦਾ ਹੰਢਿਆ ਹੋਇਆ ਵੈਲੀ ਚੋਰ ਅਤੇ ਮੰਗੋ, ਜਾਂ ਫਿਰ ਰਾਤ ਦੇ ਜਾਦੂ ਕੀਲੇ ਰੁੱਖ ਤੇ ਬੁੱਢਾ ਬੋਹੜ, ਜਿਹਦੇ ਹੇਠ ਘੁੱਪ ਹਨੇਰਾ ਸੀ, ਜਿਸ ਦੀਆਂ ਖੋੜਾਂ ਤੇ ਟਾਹਣੀਆਂ ਵਿੱਚ ਪੰਛੀ ਲੁਕੇ ਬੈਠੇ ਸਨ। ਹਨੇਰਾ ਹੀ ਹਨੇਰਾ, ਚੁਗਿਰਦੇ ਮੌਤ ਵਰਗੀ ਚੁੱਪ। ਆਓ ਕੋਠੇ ਵਿੱਚ ਬੈਠੋ, ਮੰਜੇ ਨੇ, ਦਿਆਲੋ ਨੇ ਸ਼ਾਮੇ ਅਮਲੀ ਨੂੰ ਆਖਿਆ ਤੇ ਨਾਲ ਹੀ ਉਸਨੇ ਡਾਂਗ ਨਾਲ ਛਵੀ ਨੂੰ ਛਣਕਾਇਆ, ਸ਼ਾਇਦ ਮੰਗੋ ਨੂੰ ਜਤਾਉਣ ਲਈ ਕਿ ਜੇ ਉਰਾਂ ਪਰਾਂ ਕੀਤਾ ਤਾਂ ਛਵੀ ਨਾਲ ਉਸ ਦਾ ਕੰਮ ਪੂਰਾ ਕੀਤਾ ਜਾਣਾ ਸੀ। ਚੱਲ, ਸ਼ਾਮੇ ਨੇ ਮੰਗੋ ਨੂੰ ਆਖਿਆ। ਉਹ ਚੁੱਪਚਾਪ ਤੁਰ ਪਈ, ਸਾਰੇ ਕੋਠੇ ਵਿੱਚ ਚਲੇ ਗਏ। ਖੁੱਲ੍ਹਾ ਤੇ ਨੀਵਾਂ ਕੋਠਾ ਸੀ। ਦਿਆਲੇ ਨੇ ਦੀਵਾ ਜਗਾਇਆ। ਦੀਵਾ ਤੇ ਡੱਬੀ ਉੱਥੇ ਹੀ ਪਏ ਰਹਿੰਦੇ ਸਨ, ਕਿਉਂਕਿ ਦਿਆਲਾ ਬਹੁਤ ਖੂਹ ਤੇ ਹੀ ਪਿਆ ਰਹਿੰਦਾ ਸੀ। ਕੋਠਾ ਕੀ ਸੀ ਜਿਸ ਵਿੱਚ ਡੰਗਰ ਬੰਨ੍ਹ ਕੇ ਤੂੜੀ ਪੱਠਾ ਰੱਖ ਕੇ ਵੀ ਤਿੰਨ ਚਾਰ ਮੰਜੀਆਂ ਡੱਟ ਸਕਦੀਆਂ ਸਨ। ਵਿੰਗੀਆਂ ਟੇਢੀਆਂ ਬੇਰੀਆਂ ਕਿੱਕਰਾਂ ਦੀਆਂ ਲੱਕੜੀਆਂ ਕੰਧਾਂ ਉੱਪਰ ਰੱਖ ਕੇ ਕਾਨਿਆਂ ਉੱਪਰ ਮਿੱਟੀ ਪਾਈ ਹੋਈ ਸੀ। ਛੱਤ ਧੁਆਖੀ ਹੋਈ ਸੀ, ਕਿਉਂਕਿ ਦਿਆਲਾ ਚਾਹ ਅੰਦਰ ਰੱਖੇ ਇੱਟਾਂ ਦੇ ਚੁੱਲ੍ਹੇ ਤੇ ਕਾਲੀ ਤੇ ਕੰਡੇ ਟੁੱਟੇ ਵਾਲੀ ਪਿੱਤਲ ਦੀ ਪਤੀਲੀ ਨਾਲ ਬਣਾਉਂਦਾ ਹੁੰਦਾ ਸੀ। ਉਹ ਪਤੀਲੀ, ਦੋ ਗਲਾਸ ਤੇ ਤਿੰਨ ਕੁ ਕੌਲੀਆਂ ਨੇ ਮਾਂਜੀਆਂ ਚੁੱਲ੍ਹੇ ਦੇ ਲਾਗੇ ਹੀ ਪਈਆਂ ਸਨ। ਦੀਵੇ ਦੀ ਲੌ ਵਿੱਚ ਮੰਗੋ ਨੂੰ ਦੋਹਾਂ ਦੀਆਂ ਸ਼ਕਲਾਂ ਡਰਾਉਣੀਆਂ ਲੱਗੀਆਂ। ਉਹ ਉਹਨਾਂ ਵੱਲ ਅੱਖਾਂ ਪਾੜ-ਪਾੜ ਕੇ ਦੇਖਦੀ ਰਹੀ। ਸ਼ਾਮਾ ਕੋਈ ਜਵਾਨ ਨਹੀਂ ਸੀਗਾ, ਉਹ ਪੰਜਾਹ ਸਾਲਾਂ ਦੇ ਲਗਭਗ ਹੋਵੇਗਾ। ਅਫੀਮ, ਪੋਸਤ, ਭੰਗ ਤੇ ਸ਼ਰਾਬ ਵਰਗਿਆਂ ਨਸ਼ਿਆਂ ਨੇ ਉਸ ਦੇ ਲੰਬੇ ਸਰੀਰ ਨੂੰ ਕੋਝਾ ਬਣਾ ਦਿੱਤਾ ਸੀ। ਕਤਰੀ ਹੋਈ ਦਾੜ੍ਹੀ ਨੂੰ ਖਜਾਬ ਲਾ ਕੇ ਕਾਲਾ ਕੀਤਾ ਹੋਇਆ ਸੀ ਉਹਨੇ।
ਅੰਦਰ ਵੜੀਆਂ ਅੱਖਾਂ ਵਿੱਚ ਕਾਲਾ ਸੁਰਮਾ ਪਾਇਆ ਹੋਇਆ ਸੀ, ਹੜਬਾਂ ਨਿਕਲੀਆਂ ਹੋਈਆਂ ਸਨ। ਲੱਕ ਵਿੱਚ ਵੀ ਥੋੜ੍ਹਾ ਜਿਹਾ ਕੁੱਬ ਸੀ, ਪਰ ਉਹ ਆਪਣੇ ਆਪ ਨੂੰ ਜਵਾਨ ਗੱਭਰੂ ਸਮਝਦਾ ਸੀ ਤੇ ਰੰਗੀਲਾ ਬਣਦਾ ਸੀ। ਮੰਗੋ ਉਸ ਨੂੰ ਘਿਰਣਾ ਕਰਦੀ ਸੀ, ਉਸ ਦੀ ਸ਼ਕਲ ਨਹੀਂ ਸੀ ਦੇਖਣਾ ਚਾਹੁੰਦੀ। ਕਈ ਵਾਰ ਦੁਰਕਾਰ ਚੁੱਕੀ ਸੀ ਉਹਨੂੰ, ਮੰਦੀਆਂ ਗਾਲਾਂ ਦੇ ਚੁੱਕੀ ਸੀ, ਪਰ ਉਹ ਪਿੱਛਾ ਨਹੀਂ ਸੀ ਛੱਡਦਾ। ਉਸ ਵੱਲ ਵੇਖਦਿਆਂ ਮੰਗੋ ਦੇ ਕੰਨਾਂ ਵਿੱਚ ਉਹ ਬੋਲ ਗੂੰਜ ਉੱਠੇ ਜਿਹੜੇ ਉਸ ਰਾਤ ਤੋਂ ਅੱਠ ਦਿਨ ਪਹਿਲਾਂ ਬਾਹਰੋਂ ਆਉਂਦੀ ਮੰਗੋ ਨੂੰ ਇਕੱਲੀ ਦੇਖ ਕੇ ਸ਼ਾਮੇ ਨੇ ਬੋਲੇ ਸਨ ਕਿ ਮੰਗੋ, ਕਰ ਲੈ ਤੰਗ, ਮਾਰ ਲੈ ਜੁੱਤੀਆਂ, ਪਰ ਯਾਦ ਰੱਖ ਇੱਕ ਦਿਨ ਮੈਂ ਜ਼ਰੂਰ ਤੈਨੂੰ ਆਪਣੇ ਘਰ ਵਸਾਉਣਾ ਹੈ, ਭਾਵੇਂ ਕੈਦ ਕਿਉਂ ਨਾ ਕੱਟਣੀ ਪਵੇ। ਚੱਲ ਕੁੱਤਿਆ, ਭੌਂਕਿਆ ਨਾ ਕਰ। ਆ ਕੇ ਧੜਕਦੇ ਦਿਲ ਨਾਲ ਕਾਹਲੀ ਪੈਰੀ ਪੁੱਟਦੀ ਹੋਈ ਮੰਗੋ ਪਿੰਡ ਆ ਵੜੀ ਸੀ। ਉਸ ਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਈ। ਉਸ ਦੇ ਹਿਰਦੇ ਵਿੱਚ ਅਨੋਖੀ ਲੜਾਈ ਸ਼ੁਰੂ ਹੋ ਗਈ ਸੀ। ਉਹ ਇਹ ਸੋਚ ਰਹੀ ਸੀ ਵੀ ਕਿਵੇਂ ਉਸ ਕੋਲੋਂ ਪਿੱਛਾ ਛਡਾਏ। ਮੰਗੋ ਮੰਜੇ ਤੇ ਬੈਠ ਗਈ। ਦਿਆਲਾ ਪਿੰਡ ਨੂੰ ਚਲਿਆ ਗਿਆ, ਉਸ ਨੇ ਕੁਝ ਲਿਆਉਣਾ ਸੀ। ਮੰਗੋ ਹੁਣ ਪਿੰਡੋਂ ਆ ਗਈ। ਗੁੱਸਾ ਛੱਡ, ਮੈਂ ਤੇਰਾ ਆਸ਼ਿਕ ਆਂ ਮਜਨੂੰ ਵਰਗਾ, ਖੁਸ਼ੀ ਨਾਲ ਮੇਰੇ ਘਰ ਬਹਿ ਜਾ, ਚਾਰ ਦਿਨ ਸੁੱਖ ਦੇ ਕੱਢ ਲੈ, ਸ਼ਾਮੇ ਨੇ ਆਖਿਆ। ਮੰਗੋ ਚੁੱਪ ਰਹੀ। ਸ਼ਾਮਾ ਉਸ ਦੇ ਲਾਗੇ ਹੋਇਆ, ਮੋਢੇ ਤੇ ਹੱਥ ਰੱਖਣ ਲੱਗਾ ਤਾਂ ਮੰਗੋ ਨੇ ਰੋਕਿਆ। ਹੌਲੀ ਜਿਹੀ ਬੋਲੀ ਵੀ ਮੈਨੂੰ ਹੱਥ ਨਾ ਲਾ, ਮੇਰੇ ਕਾਲਜੇ ਵਿੱਚ ਵਲ ਪੈ ਰਹੀ ਹੈ, ਢਿੱਡ ਪੀੜ ਹੋ ਰਹੀ ਹੈ, ਕਿਤੇ ਕੁਝ ਹੋ ਨਾ ਜਾਵੇ। ਜਿਹੜੀ ਕਰਤੂਤ ਤੂੰ ਕੀਤੀ ਐ ਸੋ ਚੰਗੀ ਕੀਤੀ, ਮੇਰੇ ਝਾਠੇ ਖੇਹ ਪਾ ਦਿੱਤੀ, ਜੱਗ ਵਿੱਚ ਨਾਂ ਨਸ਼ਟ ਕਰ ਦਿੱਤਾ, ਹੁਣ ਜਾਨ ਨਾ ਲੈ। ਇਹ ਸੁਣ ਕੇ ਮੂਰਖ ਅਮਲੀ ਖੁਸ਼ ਹੋ ਗਿਆ। ਉਸ ਦੀਆਂ ਅੱਖਾਂ ਚਮਕੀਆਂ, ਸੁੱਕੇ ਬੁੱਲ ਮੁਸਕਰਾਏ ਤੇ ਵਰਾਛਾਂ ਖੁੱਲੀਆਂ। ਮੈਂ ਜਾਨ ਕਿਉਂ ਲੈਣੀ ਐ ਸੁੱਖੀ ਸਾਂਦੀ, ਤੇਰਾ ਨਾਂ ਹੱਥ ਬੱਧੀ ਗੁਲਾਮ ਰਹਾਂਗਾ, ਤੂੰ ਮੇਰੇ ਦਿਲ ਦੀ ਹਾਲਤ ਨਹੀਂ ਜਾਣਦੀ। ਮੈਂ ਤਾਂ ਸ਼ਾਮਾ ਅਮਲੀ ਬੋਲੀ ਗਿਆ। ਉਹ ਤਾਂ ਕਾਮ ਵਾਸ਼ਨਾ ਦਾ ਪੁਤਲਾ ਸੀ। ਕਾਮ ਵਾਸ਼ਨਾ ਉਸ ਦੇ ਤਨ ਨੂੰ ਅੱਗ ਲਾਈ ਜਾਂਦੀ ਸੀ ਤੇ ਉਹ ਸਿਰ ਤੋਂ ਪੈਰਾਂ ਤੱਕ ਬੋਲਣ ਲੱਗਾ ਸੀ। ਇੱਕ ਰਾਤ ਦੂਸਰੇ ਖੂਹ ਤੀਸਰੀ ਮੰਗੋ, ਉਸ ਕੋਲ ਇਕੱਲੀ ਆਪਣੇ ਪਿੰਡੋਂ ਦੂਰ, ਫਿਰ ਭਲਾ ਉਹ ਕਿਵੇਂ ਰੁਕਦਾ? ਉਹ ਤਾਂ ਭੁੱਖੇ ਬਘਿਆੜ ਵਾਂਗ ਮੰਗੋ ਦੇ ਸਰੀਰ ਨੂੰ ਖਾ ਜਾਣਾ ਚਾਹੁੰਦਾ ਸੀ। ਉਸ ਦੇ ਹੱਥ ਅੱਗੇ ਵਧੇ, ਲੰਬੇ ਸਮੇਂ ਦੀਆਂ ਠੱਠਾਂ ਵਿੱਚ ਝਰੂੜੇ ਹੋਏ ਹੱਥ ਲੱਕੜਾਂ ਵਰਗੇ ਸਨ ਉਹਦੇ। ਮੰਗੋ, ਕੱਲ੍ਹ ਮੈਂ ਤੇਰੇ ਤੇ ਚਾਦਰ ਪਾਵਾਂਗਾ, ਥੋੜ੍ਹੇ ਦਿਨ ਬਾਹਰ ਰਹਿ ਕੇ ਘਰ ਮੁੜ ਚੱਲਾਂਗੇ। ਲੋਕੀ ਕੀ ਆਖ ਲੈਣਗੇ, ਹੁਣ ਤਾਂ ਜੋ ਹੋਣਾ ਸੀ ਸੋ ਹੋ ਗਿਆ। ਸ਼ਾਮਾ ਅਮਲੀ ਬੋਲੀ ਗਿਆ ਤੇ ਮੰਗੋ ਦੇ ਲਾਗੇ ਹੁੰਦਾ ਗਿਆ। ਉਹ ਖੂਹ ਤੇ ਪਿੰਡੋਂ ਦੂਰ ਸੀ, ਸਮਾਂ ਰਾਤ ਦਾ, ਉਸ ਨੂੰ ਡਰ ਕੀ, ਖੂਹ ਤਾਂ ਉਸ ਦੇ ਯਾਰ ਦਿਆਲੇ ਦਾ ਸੀਗਾ। ਰੱਬ ਨੇ ਤੀਵੀਂ ਦਾ ਦਿਲ ਬਣਾਉਣ ਲੱਗਿਆਂ ਕਈ ਗੁਪਤ ਵਿਸ਼ੇਸ਼ਤਾਈਆਂ ਰੱਖੀਆਂ ਸਨ। ਅੱਜ ਤੱਕ ਕੋਈ ਵਿਗਿਆਨਕ ਭੇਤ ਨਹੀਂ ਪਾ ਸਕਿਆ ਵੀ ਤੀਵੀਂ ਮੋਮ ਵਾਂਗ ਨਰਮ ਵੀ ਹੈ ਤੇ ਪੱਥਰ ਵਾਂਗ ਕਰੜੀ, ਦਇਆ ਦੀ ਪੁਤਲੀ ਤੇ ਤਤਕਾਲ ਵੀ ਹੈ, ਧਰਮ ਦੀ ਦੇਵੀ ਵੀ ਹੈ ਤੇ ਸ਼ੈਤਾਨ ਦੀ ਭੈਣ ਵੀ, ਡਰਾਕਲ ਵੀ ਹੈ ਤੇ ਚੰਡਕਾ ਵੀ ਹੈ। ਕਿਹੜੇ ਸਮੇਂ ਕੀ ਬਣ ਜਾਂਦੀ ਹੈ ਇਹ ਕਿਸੇ ਨੂੰ ਪਤਾ ਨਹੀਂ ਲੱਗਦਾ। ਇੱਛਰਾਂ ਵਾਂਗ ਪੁੱਤਰ ਬਦਲੇ ਅੰਨ੍ਹੀ ਵੀ ਹੋ ਸਕਦੀ ਹੈ ਤੇ ਪੂਰਨ ਵਰਗਾ ਧਰਮੀ ਪੁੱਤਰ ਛੱਡ ਕੇ ਘਰੋਂ ਵੀ ਨਿਕਲ ਸਕਦੀ ਹੈ। ਮੰਗੋ ਦੇ ਦਿਲ ਦਿਮਾਗ ਦੀ ਹਾਲਤ ਨੂੰ ਸ਼ਾਮਾ ਨਹੀਂ ਸਮਝਦਾ, ਨਾ ਸਮਝ ਹੀ ਸਕਦਾ ਸੀ। ਉਹ ਤਾਂ ਕਾਮ ਵਾਸ਼ਨਾ ਦੀ ਜਵਾਲਾ ਨਾਲ ਸੜ ਰਿਹਾ ਸੀ, ਮੰਗੋ ਦੇ ਤਨ ਨੂੰ ਚੱਬ ਜਾਣਾ ਚਾਹੁੰਦਾ ਸੀ। ਮੰਗੋ ਚੁੱਪ ਸੀ, ਉਹ ਅਡੋਲ ਸੀ, ਇਸ ਕਰਕੇ ਨਹੀਂ ਕਿ ਉਹ ਡਰ ਗਈ, ਸਗੋਂ ਉਸ ਦੇ ਅੰਦਰ ਗੁੱਸੇ ਤੇ ਬਦਲੇ ਦੀ ਅੱਗ ਹੌਲੀ-ਹੌਲੀ ਮੱਕ ਕੇ ਇੱਕ ਭਾਂਬੜ ਦਾ ਰੂਪ ਧਾਰਨ ਕਰ ਰਹੀ ਸੀ। ਉਹ ਸ਼ਾਮੇ ਵੱਲ ਦੇਖੀ ਜਾਂਦੀ, ਉਸ ਦੀਆਂ ਗੱਲਾਂ ਸੁਣੀ ਜਾਂਦੀ ਜਿਹੜੀਆਂ ਉਸ ਨੂੰ ਸੁਣਨੀਆਂ ਨਹੀਂ ਸੀ ਚਾਹੀਦੀਆਂ। ਸ਼ਾਮਾ ਇਸ ਭੈ ਨਾਲ ਵਿਆਕੁਲ ਸੀ ਕਿ ਦਿਨ ਨਾ ਚੜ੍ਹ ਜਾਵੇ, ਦਿਨ ਚੜ੍ਹੇ ਕੀ ਪਤਾ ਕੀ ਹੋਣਾ ਸੀ ਤੇ ਉਹ ਰਾਤ ਹੀ ਤਾਂ ਉਸ ਵਾਸਤੇ ਕੀਮਤੀ ਸੀਗੀ।
ਮੰਗੋ ਉੱਤੇ ਉਸ ਦਾ ਕਬਜ਼ਾ ਸੀ ਹੁਣ। ਸ਼ਾਮਾ ਆਪਣੇ ਅਸਲੀ ਰੂਪ ਵਿੱਚ ਪ੍ਰਗਟ ਹੋ ਗਿਆ। ਉਸ ਨੇ ਮੰਗੋ ਦੀ ਬਾਂਹ ਫੜੀ। ਮੰਗੋ ਨੇ ਮਹਿਸੂਸ ਕੀਤਾ ਵੀ ਉਸ ਦੀ ਬਾਂਹ ਫੜੀ ਗਈ ਹੈ, ਉਸੇ ਤਰ੍ਹਾਂ ਜਿਵੇਂ ਸੱਪਣੀ ਨਾਗਣ ਅਨੁਭਵ ਕਰਦੀ ਹੈ ਕਿ ਕਿਸੇ ਨੇ ਉਸ ਦੇ ਤਨ ਨੂੰ ਛੋਹਿਆ ਹੈ ਤੇ ਉਹ ਜ਼ਹਿਰੀਲੀ ਡੰਗ ਮਾਰੇ। ਮੇਰੀ ਬਾਂਹ ਛੱਡ ਦੇ, ਇਹੀ ਚੰਗਾ ਹੈ, ਚੁੱਪ ਕਰਕੇ ਰਾਤ ਕੱਟ ਲੈ, ਅੱਜ ਦੀ ਰਾਤ। ਇਹ ਆਖ ਕੇ ਮੰਗੋ ਨੇ ਸੱਜੇ ਹੱਥ ਦੀ ਮੁੱਕੀ ਅਮਲੀ ਦੇ ਉਸ ਗੁੱਟ ਤੇ ਮਾਰੀ ਜਿਸ ਹੱਥ ਨਾਲ ਉਸ ਨੇ ਮੰਗੋ ਦੇ ਖੱਬੇ ਹੱਥ ਨੂੰ ਘੁੱਟਿਆ ਸੀ ਤੇ ਆਪਣੇ ਵੱਲ ਖਿੱਚਣ ਲੱਗਾ ਸੀ। ਬਾਹਰ ਖੜਕਾ ਹੋਇਆ, ਕਿਸੇ ਖੰਘਣ ਦੀ ਆਵਾਜ਼ ਆਈ। ਸ਼ਾਮੇ ਨੇ ਹੱਥ ਛੱਡ ਦਿੱਤਾ। ਉਹ ਚੁੱਪ ਹੋ ਕੇ ਬਾਹਰ ਦੀ ਵੌਣ ਲੈਣ ਗਿਆ। ਫਿਰ ਖੰਘੂਰਾ ਵੱਜਿਆ ਤੇ ਪੈਰਾਂ ਦਾ ਖੜਾਕ ਹੋਇਆ। ਬਾਹਰ ਹਨੇਰਾ ਸੀ ਤੇ ਅੰਦਰ ਚਾਨਣ, ਖਿੜਕੇ ਡੁੱਕੇ ਸਨ। ਕੋਈ ਆਇਆ, ਮੰਗੋ ਨੇ ਉੱਚੀ ਆਵਾਜ਼ ਵਿੱਚ ਆਖਿਆ। ਉਹ ਤਾਂ ਨੱਸ ਕੇ ਬਾਹਰ ਜਾਣਾ ਚਾਹੁੰਦੀ ਸੀ ਜਾਂ ਫਿਰ ਸ਼ਾਮੇ ਦੇ ਗਲ ਨੂੰ ਆਪਣੇ ਦੋਹਾਂ ਹੱਥਾਂ ਵਿੱਚ ਘੁੱਟ ਕੇ ਮਾਰ ਸੁੱਟਣਾ ਚਾਹੁੰਦੀ ਸੀ। ਉਹ ਖੂਨ ਕਰਨ ਤੇ ਤੁਲੀ ਹੋਈ ਸੀ। ਚੁੱਪ ਕਰ, ਕਿਤੇ ਪੁਲਿਸ ਵਾਲੇ ਨਾ ਹੋਣ। ਉਹ ਵੀ ਬੱਬਰਾਂ ਨੂੰ ਲੱਭਦੇ ਫਿਰਦੇ ਨੇ। ਜੇ ਅਸੀਂ ਹੱਥ ਆ ਗਏ ਤਾਂ ਉਹ ਧਰਮੂ ਦਾ ਪਤਾ ਪੁੱਛਣਗੇ, ਕੀ ਦੱਸਾਂਗੇ? ਮੈਂ ਤੇਰਾ ਦੁਸ਼ਮਣ ਨਹੀਂ, ਪ੍ਰੇਮੀ ਆਂ। ਮੇਰੇ ਆਖੇ ਲੱਗ ਤਾਂ ਇੱਥੋਂ ਤੱਕ ਨੌਬਤ ਨਾ ਪਹੁੰਚਦੀ। ਓਏ ਔਂਤਰਿਆ, ਚੁੱਪ ਰਹਿ। ਪੁਲਸੀਏ ਹੋਣ ਜਾਂ ਡਾਕੂ, ਮੈਂ ਤਾਂ ਰੌਲਾ ਪਾਵਾਂਗੀ। ਮੰਗੋ ਉੱਚੀ ਬੋਲੀ। ਬਾਹਰੋਂ ਆਵਾਜ਼ ਆਈ, ਦੀਵਾ ਜਗਦਾ ਏ, ਅੰਦਰ ਗੱਲਾਂ ਵੀ ਹੁੰਦੀਆਂ ਨੇ। ਇਸੇ ਦੇ ਨਾਲ ਹੀ ਬੂਹੇ ਨੂੰ ਧੱਕਾ ਵੱਜਾ ਤੇ ਆਵਾਜ਼ ਆਈ ਵੀ ਕੌਣ ਆ ਓਏ ਅੰਦਰ, ਬੂਹਾ ਖੋਲੋ। ਮੰਗੋ ਉੱਠਣ ਲੱਗੀ ਤਾਂ ਸ਼ਾਮੇ ਨੇ ਰੋਕਿਆ, ਹੌਲੀ ਜਿਹੀ ਆਖਿਆ ਵੀ ਮੈਂ ਦੇਖਦਾ, ਤੂੰ ਪਾਸੇ ਹੋ ਜਾ, ਅੱਗੇ ਕੁੜ ਵਿੱਚ ਲੁਕ ਜਾ, ਪੁਲਸੀਏ ਜਾਪਦੇ ਨੇ। ਬਾਹਰਲਿਆਂ ਨੇ ਸ਼ਾਇਦ ਅਮਲੀ ਦਾ ਬੋਲ ਸੁਣ ਲਿਆ। ਉਹਨਾਂ ਆਵਾਜ਼ ਦਿੱਤੀ ਵੀ ਪੁਲਸੀਏ ਦੇ ਪੁੱਤਰਾ, ਬੂਹਾ ਖੋਲ, ਨਹੀਂ ਤੇ ਲੱਗੇ ਆਂ ਖਿੜਕੀ ਤੋੜਨ। ਸ਼ਾਮੇ ਅਮਲੀ ਦੇ ਸਿਰ ਪੱਥਰ ਪੈ ਗਿਆ। ਉਸ ਦੇ ਮਨ ਦੀਆਂ ਮਨ ਵਿੱਚ ਰਹੀਆਂ, ਉਲਟੇ ਲੈਣੇ ਦੇ ਦੇਣੇ ਪੈ ਗਏ। ਵਾਸ਼ਨਾ ਦਾ ਲਹੂ ਠੰਡਾ ਹੋ ਗਿਆ। ਉੱਠਿਆ, ਕੁੰਡੀ ਖੋਲੀ ਉਹਨੇ। ਪੁਲਿਸ ਵਾਲੇ, ਉਸ ਦੇ ਮੂੰਹੋਂ ਆਪ ਹੀ ਨਿਕਲ ਗਿਆ। ਪੁਲਿਸ ਵਾਲੇ ਬੋਲੇ ਵੀ ਤੂੰ ਕੌਣ ਹੈ, ਤੇਰੇ ਨਾਲ ਇਹ ਤੀਵੀਂ ਕੌਣ ਹੈ? ਦੋ ਬੰਦੇ ਅੱਗੇ ਤੇ ਦੋ ਪਿੱਛੇ ਰਹੇ। ਉਹਨਾਂ ਨੇ ਘੋੜੀਆਂ ਫੜੀਆਂ ਹੋਈਆਂ ਸਨ। ਚਾਰ ਪੁਲਸੀਏ ਸਨ, ਇੱਕ ਹੌਲਦਾਰ ਤੇ ਤਿੰਨ ਸਿਪਾਹੀ। ਉਹਨਾਂ ਚੌਹਾਂ ਕੋਲ ਪੱਕੀਆਂ ਬੰਦੂਕਾਂ ਸਨ। ਕੰਮ ਉਹਨਾਂ ਦਾ ਖਤਰੇ ਭਰਿਆ ਸੀ। ਜੀ ਜੀ ਸੰਤੋ ਹੈ ਜੀ, ਸੰਤੋ। ਸ਼ਾਮੇ ਨੂੰ ਅਖੀਰ ਦੱਸਣਾ ਹੀ ਪਿਆ, ਤੇਰੀ ਕੀ ਲੱਗਦੀ ਓਏ? ਮੇਰੀ? ਸ਼ਾਮਾ ਘਬਰਾ ਗਿਆ, ਉਹ ਕੀ ਦੱਸੇ। ਹਵਲਦਾਰ ਕੁਝ ਛਿੱਥਾ ਪੈ ਕੇ ਬੋਲਿਆ ਵੀ ਹਾਂ ਤੇਰੀ, ਛੇਤੀ ਦੱਸ। ਜੀ ਜੀ ਉਹ ਜੀ ਦਿਆ ਪੁੱਤਰਾ, ਬੋਲ ਵੀ, ਕੀ ਤੂੰ ਇਸ ਨੂੰ ਉਧਾਲੀ ਫਿਰਦਾ? ਸ਼ਾਮੇ ਦਾ ਸਾਰਾ ਨਸ਼ਾ ਲੱਥ ਗਿਆ। ਅਫੀਮ ਦਾ ਨਸ਼ਾ ਤੇ ਇਸ਼ਕ ਦਾ ਨਸ਼ਾ ਇੱਕਦਮ ਉਤਰ ਗਿਆ ਉਹਦਾ। ਉਸ ਸਮੇਂ ਦੀ ਪੁਲਿਸ ਦੇ ਵਤੀਰੇ ਨੂੰ ਉਹ ਚੰਗੀ ਤਰ੍ਹਾਂ ਜਾਣਦਾ ਸੀ। ਮੰਗੋ ਚੁੱਪ ਰਹੀ ਸੀ। ਉਹ ਸਿਰ ਨੀਵਾਂ ਕਰਕੇ ਸੋਚੀ ਜਾ ਰਹੀ ਸੀ ਕਿ ਸਾਰਾ ਭੇਦ ਪ੍ਰਗਟ ਕਰੇ ਜਾਂ ਨਾ ਕਰੇ। ਕੁਝ ਇਸ ਗੱਲ ਨੇ ਵੀ ਝਿਜਕ ਵਿੱਚ ਸੁੱਟ ਦਿੱਤਾ ਵੀ ਜੇ ਸ਼ਾਮੇ ਨੇ ਉਸ ਦਾ ਨਾਂ ਸੰਤੋ ਪੁਲਿਸ ਵਾਲੇ ਨੂੰ ਦੱਸਿਆ, ਸ਼ਾਮੇ ਨੇ ਝੂਠ ਬੋਲਿਆ ਕਿਉਂ? ਸ਼ਾਇਦ ਇਸ ਲਈ ਕਿ ਉਹ ਆਪਣੇ ਤੇ ਮੰਗੋ ਦਾ ਬਚਾਅ ਕਰਨਾ ਚਾਹੁੰਦਾ ਸੀ। ਮੰਗੋ ਇੱਕ ਬਾਗੀ ਬੱਬਰ ਦੀ ਮਾਂ ਸੀ। ਪੁਲਿਸ ਦੇ ਹੱਥ ਆਇਆਂ ਜ਼ਰੂਰੀ ਸੀ ਵੀ ਜਿੱਥੇ ਪੁਲਿਸ ਨੇ ਅਧਾਲੇ ਦਾ ਮੁਕੱਦਮਾ ਹੱਥ ਲੈਣਾ ਸੀ, ਉੱਥੇ ਧਰਮ ਸਿੰਘ ਬਾਰੇ ਵੀ ਪੁੱਛਗਿੱਛ ਕਰਨੀ ਸੀ। ਉਸ ਦੇ ਹਿਰਦੇ ਵਿੱਚ ਅਨੋਖੀ ਜੰਗ ਛਿੜ ਗਈ। ਇੱਕ ਪਾਸੇ ਸੀ ਸ਼ਾਮਾ, ਜਿਹੜਾ ਉਸ ਦਾ ਇਸਤਰੀ ਧਰਮ ਲੁੱਟ ਕੇ ਉਸ ਦਾ ਜੀਵਨ ਨਸ਼ਟ ਕਰਨਾ ਚਾਹੁੰਦਾ ਸੀ। ਉਹ ਇੱਕਦਮ ਡਡਿਆ ਕੇ ਬੋਲੀ ਵੀ ਮੇਰਾ ਨਾਂ ਸੰਤੋ ਨਹੀਂ, ਮੰਗੋ ਹੈ, ਮੰਗੋ। ਮੈਂ ਆਦਮਪੁਰ ਤੋਂ ਆ, ਇਹ ਸ਼ਾਮਾ ਅਮਲੀ ਹੈ, ਮੇਰਾ ਕੁਝ ਨਹੀਂ ਲੱਗਦਾ, ਕੁਝ ਨਹੀਂ ਲੱਗਦਾ ਇਹ ਮੇਰਾ।
ਰਾਤ ਦੀ ਚੁੱਪ ਟੁੱਟੀ, ਮੰਗੋ ਦੇ ਬੋਲਾਂ ਨਾਲ ਧਰਤੀ ਗੂੰਜ ਉੱਠੀ। ਸ਼ਾਮੇ ਦੇ ਦੰਦ ਜੁੜ ਗਏ, ਉਸ ਦੇ ਬੁੱਲ੍ਹ ਖੁਸ਼ਕ ਹੋ ਗਏ, ਅਫੀਮ ਦਾ ਨਸ਼ਾ ਉਹਦਾ ਉਤਰ ਗਿਆ। ਨਾ ਜੇ ਤੇਰਾ ਕੁਝ ਨਹੀਂ ਲੱਗਦਾ, ਤੂੰ ਇੱਥੇ ਕਿਵੇਂ ਆਈ? ਇਸ ਸ਼ਾਮੇ ਚੰਦਰੇ ਨੇ ਡਾਕੂਆਂ ਨਾਲ ਮਿਲ ਕੇ ਡਾਕਾ ਮਰਵਾਇਆ, ਆਪ ਵੀ ਨਾਲ ਸੀ ਇਹ। ਡਾਕੂ ਪਿੰਡ ਨੂੰ ਲੁੱਟ ਕੇ ਮੈਨੂੰ ਤੇ ਇੱਕ ਕੁੜੀ ਨਿਹਾਲੋ ਨੂੰ ਚੁੱਕ ਲਿਆਏ, ਮੈਨੂੰ ਇਸ ਦੇ ਹਵਾਲੇ ਕਰ ਗਏ ਤੇ ਨਿਹਾਲੋ ਨੂੰ ਨਾਲ ਲੈ ਗਏ। ਇਸ ਵੈਲੀ ਦਾ ਕੋਈ ਜਾਣੂ ਹੈ ਦਿਆਲਾ ਚੋਰ, ਜਿਸ ਦਾ ਇਹ ਖੂਹ ਹੈ, ਦੋਵੇਂ ਮੈਨੂੰ ਇੱਥੇ ਲੈ ਆਏ ਨੇ। ਕਿਉਂ ਏ ਅਮਲੀਆ, ਜੋ ਕੁਝ ਇਹ ਆਖਦੀ ਹੈ ਸੋ ਠੀਕ ਹੈ? ਹਵਲਦਾਰ ਸ਼ਾਮੇ ਵੱਲ ਹੋ ਗਿਆ। ਸ਼ਾਮਾ ਕੀ ਆਖੇ, ਕਿਵੇਂ ਝੂਟੀ ਖਾਣੀ ਘੜੇ, ਉਸ ਦੀ ਸੋਚ ਸ਼ਕਤੀ ਖਤਮ ਹੋ ਗਈ, ਉਹ ਚੁੱਪ ਰਿਹਾ। ਫੜ ਓਏ, ਕੱਢ ਬਾਹਰ ਤੇ ਰਤਾ ਲੰਬਿਆ ਪਾ ਇਹਨੂੰ, ਦੇਖ ਫਿਰ ਸਭ ਕੁਝ ਦੱਸਦਾ। ਸ਼ਾਮਾ ਕੰਬ ਗਿਆ। ਜੋ ਕੁਝ ਦੱਸਦੀ ਆ ਸੋ ਠੀਕ ਹੈ, ਸ਼ਾਮਾ ਬੋਲ ਪਿਆ। ਉਹ ਡਾਕੂ ਕਿਹੜੇ ਸਨ? ਜੀ ਵਰਿਆਮੇ ਦੀ ਟੋਲੀ। ਵਰਿਆਮ ਸਿਉਂ ਦੀ? ਜੀ ਸਰਕਾਰ ਮੋਤੀਆਂ ਵਾਲਿਓ, ਮੈਂ ਤਾਂ ਪੁਲਿਸ ਦਾ ਵਫਾਦਾਰ ਸੇਵਕ ਹਾਂ। ਇਹ ਕੀ? ਉਹ ਚੁੱਪ ਹੋ ਗਿਆ। ਹਵਲਦਾਰ ਜੀ, ਇਸ ਨੂੰ ਪਿੰਡ ਲੈ ਚੱਲੋ, ਫੜੋ ਦਿਆਲੇ ਬਦਮਾਸ਼ ਨੂੰ, ਇਹਨਾਂ ਤਾਂ ਲੁੱਟ ਮਚਾਈ ਹੋਈ ਐ, ਸਾਲੇ ਅਸਾਂ ਲੋਕਾਂ ਦੀ ਸ਼ਾਮਤ ਲਿਆਉਂਦੇ ਨੇ, ਸਿਪਾਹੀ ਨੇ ਆਖਿਆ। ਮੰਗੋ ਦੀ ਤਲਾਸ਼ੀ ਲਈ ਕੋਈ ਖਤਰਨਾਕ ਹਥਿਆਰ ਨਾ ਮਿਲਿਆ, ਪਰ ਦੇਸੀ ਸ਼ਰਾਬ ਦੀਆਂ ਦੋ ਬੋਤਲਾਂ ਕੱਖਾਂ ਓਹਲੇ ਰੱਖੀਆਂ ਹੋਈਆਂ ਮਿਲ ਗਈਆਂ। ਉਹਨਾਂ ਨੂੰ ਚੁੱਕ ਕੇ ਦਿਆਲੇ ਵੱਲ ਤੁਰ ਪਏ। ਰਾਤ ਦੀ ਚੁੱਪ ਜਾਦੂਗਰੀ ਨਾਲ ਕੀਲੀ ਹੋਈ ਬਨਸਪਤੀ ਸੁੱਤੀ ਪਈ ਸੀ। ਆਕਾਸ਼ ਉੱਤੇ ਤਾਰੇ ਡਲਕਦੇ ਸਨ। ਪਿੰਡ ਵਿੱਚੋਂ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਸੀ। ਚਾਰ ਪੁਲਸੀਏ ਸ਼ਾਮੇ ਤੇ ਮੰਗੋ ਦੇ ਪੈਰਾਂ ਦਾ ਖੜਕਾ ਰਾਤ ਨੂੰ ਸ਼ਾਂਤ ਵਾਤਾਵਰਨ ਵਿੱਚ ਸੁਣਾਈ ਦਿੰਦਾ ਸੀ। ਦੋਸਤੋ, ਇਹ ਸੀ ਗੋਲੀ ਚੱਲਦੀ ਰਹੀ ਨਾਵਲ ਦਾ ਭਾਗ ਤੇਰ੍ਹਵਾਂ ਤੇ ਭਾਗ ਚੌਦ੍ਹਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।